ਤੇ ਖਨੋਰੀ ਬਾਰਡਰ ਦੇ ਉੱਤੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਅਤੇ ਇਸ ਅੰਦੋਲਨ ਨੂੰ ਲਗਭਗ 22 ਦਿਨ ਹੋ ਚੁੱਕੇ ਨੇ ਤੇ ਇਸ ਦੌਰਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਨ ਸਿੰਘ ਪੰਦੇ ਰਾਜ ਅੰਮ੍ਰਿਤਸਰ ਸਰਚਕੰਡ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ ਅਤੇ ਉਹਨਾਂ ਨੇ ਕਿਸਾਨੀ ਅੰਦੋਲਨ ਦੀ ਚੜ੍ਹਦੀ ਕਲਾ ਦੇ ਲਈ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਕੀਤੀ ਗਿਆ ਹੁਣ ਉਹਨਾਂ ਕੀ ਕੁਝ ਕਹੇ ਹਾਂ ਹੌਜੜਦੇ ਆ ਦੇਖੋ ਗੁਰੂ ਰਾਮਦਾਸ ਦੇ ਘਰ ਪਹੁੰਚੇ ਅੱਜ ਮੋਰਚਾ ਦੇ ਚ ਸ਼ੰਭੂ ਤੇ ਖਨੋਰੀ ਵਿੱਚ ਚੱਲਦੇ ਆਂ 22ਵਾਂ ਦਿਨੇ ਆ ਤਾਂ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਅੱਜ ਅਰਦਾਸ ਕਰਨ ਹੈਗੇ ਸਤਗੁਰੂ ਗਾੜੀ ਅਰਦਾਸ ਕਰਾਂਗੇ ਵੀ ਮੋਦੀ ਸਰਕਾਰ ਨੂੰ ਅਕਲ ਬਖਸ਼ੇ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੇ ਔਰ ਨਹੀਂ ਤਾਂ ਫਿਰ ਕਿਸਾਨਾਂ ਮਜ਼ਦੂਰਾਂ ਨੂੰ ਬਲ ਬਖਸ਼ੇ ਵੀ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅੰਦੋਲਨ ਜਾਰੀ ਰਹੂਗਾ ਜਿੱਦਾਂ ਪੂਰੀ ਦੁਨੀਆ ਦੇ ਦੇਸ਼ ਭਰ ਦੇ ਲੋਕਾਂ ਵੱਲੋਂ ਸਾਨੂੰ ਜਿਹੜਾ ਵਾ ਇਹ ਸਪੋਰਟ ਮਿਲ ਰਹੀ ਸੀ ਧੰਨਵਾਦ ਕਰਦੇ ਆ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਜਿਹੜਾ ਵਾ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਹੋ ਰਹੀ ਆ ਸੋ ਸਾਰਿਆਂ ਦਾ ਧੰਨਵਾਦ ਅਸੀਂ ਇਹ ਵੀ ਕਹਿਣਾ ਚਾਹਾਂਗੇ ਵੀ ਹਰ ਐਤਵਾਰ ਦੇ ਐਤਵਾਰ ਜਿਹੜੇ ਮਲਾਜ਼ਮ ਨੇ ਆਮ ਸ਼ਹਿਰੀ ਨੇ ਦੁਕਾਨਦਾਰ ਨੇ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਸ਼ੰਭੂ ਜਾਂ ਖਨੌਰੀ ਮੋਰਚੇ ਦੇ ਵਿੱਚ ਹਾਜ਼ਰੀ ਜ਼ਰੂਰ ਲਾਓ ਇਹ ਇਹ ਸਾਡੀ ਜ਼ਰੂਰਤ ਹੋਊਗੀ ਅਸੀਂ ਗੁਰੂ ਰਾਮਦਾਸ ਦੇ ਘਰ ਅੱਜ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨਾ ਹੈ ਦਿੱਲੀ ਜਾ ਵਾਸਤੇ ਕਿਸਾਨਾਂ ਨੂੰ ਜਿਹੜਾ ਰੋਕਿਆ ਜਾ ਰਿਹਾ ਦੀ ਇੱਕ ਦੇਖਿਆ ਜਾ ਰਿਹਾ ਮਤਲਬ ਪੰਜਾਬ ਦੇ ਜਿਹੜੇ ਹਾਲਾਤ ਬਣੇ ਜੀ ਉਹ ਇੱਕਦਮ ਬੈਰੀਕੇਡ ਕੀਤਾ ਹੈ ਮਤਲਬ ਬਾਰਡਰ ਦੇ ਟਾਈਪ ਲੱਗ ਰਿਹਾ ਜਿਦਾਂ ਕੋਈ ਜੋ ਹਾਲਾਤ ਪਹਿਲਾਂ ਵੀ ਵੇਖਣ ਨੂੰ ਮਿਲੇ ਆ ਜਿਸ ਤਰੀਕੇ ਨਾਲ ਸਰਕਾਰ ਦਾ ਤਸ਼ੱਦਦ ਕਿਸਾਨਾਂ ਦੇ ਉੱਤੇ ਹੋ ਰਿਹਾ ਦੇਖੋ ਹਰੇਕ ਨਾਗਰਿਕ ਨੂੰ ਸਾਡੇ ਨੂੰ ਅਧਿਕਾਰ ਹੈ ਵੀ ਅਸੀਂ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰ ਸਕੀਏ ਇਹ ਐਂ ਲੱਗਦਾ ਜਿਵੇਂ ਕਮੰਤਰੀ ਸਰਦ ਹੁੰਦੀ ਆ ਕਮੰਤਰੀ ਸਰਦ ਤੇ ਵੀ ਕੋ ਕਾਨੂੰਨ ਹੁੰਦਾ ਤਾਰਾਂ ਹੁੰਦੀਆਂ ਕੰਦਾ ਨਹੀਂ ਹੁੰਦੀਆਂ ਤੋਂ ਇੱਥੇ ਤਾਂ ਕੰਦਾ ਕੱਡੀਆਂ ਹੋਈਆਂ ਵਾਂ ਪੂਰੀ ਤਰ੍ਹਾਂ ਪੰਜਾਬ ਦਾ ਬਾਰਡਰ ਸੀ ਲਿਆ ਹਰਿਆਣਾ ਦੇ ਵਿੱਚ 75000 ਅਰਧ ਸੈਨਿਕ ਫੋਰਸ ਲੱਗੇ ਆ ਦਿੱਲੀ ਨੂੰ ਵੀ ਬੰਦ ਕੀਤਾ ਗਿਆ ਤੋਂ ਜਿੰਨੀ ਸਾਡੀ ਆਰਥਿਕਤਾ ਦਾ ਨੁਕਸਾਨ ਹੋਇਆ ਸਾਡੇ ਵਪਾਰੀ ਦਾ ਹੋਇਆ ਹਰਿਆਣੇ ਦਾ ਹੋਇਆ ਤੋਂ ਕੇਂਦਰ ਸਰਕਾਰ ਕੋ ਇਸ ਗੱਲ ਦੀ ਪਰਪਾਈ ਹੋਣੀ ਚਾਹੀਦੀ ਆ ਮੈਨੂੰ ਲੱਗਦਾ ਮਾਨਯੋਗ ਸੁਪਰੀਮ ਕੋਰਟ ਨੂੰ ਸੋ ਕੋਲ ਨੋਟਿਸ ਲੈ ਕੇ ਇਹਦੀ ਕਾਰਵਾਈ ਕਰਨੀ ਚਾਹੀਦੀ ਆ। ਲੋਕ ਸਭਾ ਦੇ ਚੋਣ ਵੀ ਨੇੜੇ ਆ ਰਹੇ ਨੇ ਇਹਦੀ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ? ਦੇਖੋ ਸਾਡਾ ਚੋਣਾਂ ਦਾ ਕੋ ਰੌਲਾ ਨਹੀਂ ਹੈਗਾ। ਕੇਂਦਰ ਸਾਡੇ ਨਾਲ ਅੱਜ ਬੈਠ ਕੇ ਸਾਡੀਆਂ ਮੰਗਾਂ ਮੰਨ ਲਵੇ ਤਾਂ ਵੀ ਠੀਕ ਆ। ਨਹੀਂ ਹੋਊਗਾ ਨਵੀਂ ਸਰਕਾਰ ਆਊਗੀ ਉਹਦੇ ਕੋਲ ਮੰਨਵਾ ਲਾਂਗੇ ਅੰਦੋਲਨ ਹਰ ਹਾਲ ਦੇ ਵਿੱਚ ਜਾਰੀ ਰੱਖਾਂਗੇ। ਜਦੋਂ ਦੇਸ਼ ਨੇ ਨਵਾਂ ਪ੍ਰਧਾਨ ਮੰਤਰੀ ਨਵੀਂ ਸਰਕਾਰ ਚੁਣੀ ਆ ਉਹਦੇ ਵਿੱਚ ਕਿਸਾਨ ਮਜ਼ਦੂਰ ਦਾ ਏਜੰਡਾ ਵੀ ਸਾਰੇ ਦੇਸ਼ ਵਿੱਚ ਜਾਣਾ ਚਾਹੀਦਾ ਅਸੀਂ ਆਪਦਾ ਝੰਡਾ ਤੈਅ ਕਰਵਾਵਾਂਗੇ ਆਉਣ ਵਾਲੀ ਸਰਕਾਰ ਕੋਲ ਕੀ ਇਸ ਮੁੱਦੇ ਨੂੰ ਲੈ ਕੇ ਪੰਜਾਬ ਦੀ ਕੋਈ ਬਲੂ ਟੂਥ ਪਾਰਟੀ ਵੀ ਇਸ ਦੇ ਤੁਹਾਡਾ ਸਮਰਥਨ ਕਰ ਰਹੀ ਹੈ ਜੀ ਦੇਖੋ ਪੋਲੀਟੀਕਲ ਪਾਰਟੀਆਂ ਸਾਰੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਵਾ ਜਿੰਨਾ ਜਿੰਨਾਂ ਨੇ ਸੱਤਾ ਤੇ ਰਾਜ ਕੀਤਾ ਕਿਸੇ ਨੇ ਵੀ ਕਿਸਾਨ ਮਜ਼ਦੂਰ ਦੀ ਸੁਣੀ ਨਹੀਂ ਹੈਗੀ ਜੋ ਪੰਜਾਬ ਦੀ ਵਿਧਾਨ ਸਭਾ ਚਾਰਿਆ ਇਹ ਵੀ ਭਾਜਪਾ ਦਾ ਹੱਥ ਪਟਾਉਣ ਵਾਲੀ ਗੱਲ ਆ ਕੋਈ ਹੁਣ ਜੜੀਆਂ ਚੈਨਲਾਂਾਂ ਦੀਆਂ ਡਿਬੇਟਾਂ ਵਾ ਨਾ ਉਹ ਇਸ ਗੱਲ ਤੇ ਚੱਲਣ ਕੇ ਦਾ ਸੁਭਾਅ ਕਿਹੋ ਜਿਹਾ ਕਿਹੋ ਜਿਹਾ ਨਹੀਂ ਹੈਗਾ ਲੋਕਾਂ ਦੇ ਮੁੱਦੇ ਤੋੜ ਆ ਰੋਜ਼ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਤੇ ਡਿਬੇਟਾਂ ਹੁੰਦੀਆਂ ਉਹਨੂੰ ਚੇਂਜ ਕਰ ਦਿੱਤਾ ਹੈਗਾ ਤਾਂ ਸਿੱਧੇ ਭਗਵੰਤ ਮਾਨ ਸਰਕਾਰ ਨੂੰ ਕਹਿੰਨੇ ਆ ਵੀ ਜੋ ਕੁਝ ਪੰਜਾਬ ਨਾਲ ਹੋਇਆ ਕੀ ਫਿਕਸਮੈਂਟ ਸੀਗਾ ਜਾਂ ਆਰਡਰ ਸੀਗਾ ਉਹਤੇ ਬਰਤਾਂ ਮਾਨਯੋਗ ਮੁੱਖ ਮੰਤਰੀ ਦੱਸਣਗੇ ਵੀ ਕੀ ਹੋਇਆ ਜਾਂ ਫਿਰ ਜੇ ਸੱਚੇ ਜੇ ਤੇ ਜਿਸ ਕਿਸਮ ਦੇ ਸਾਡੇ ਨੌਜਵਾਨ ਜ਼ਖਮੀ ਹੋਏ ਆ ਉਹਨਾਂ ਦੇ ਖਿਲਾਫ ਦੂਜੀ ਐਫਆਈਆਰ ਦਰਜ ਕਰੋ ਪੰਜਾਬ ਦੀ ਸੁਤੰਤਰ ਟੈਰੀਟਰੀ ਨੂੰ ਕਿਸੇ ਨੂੰ ਵੀ ਵਰਤਣ ਦਾ ਹੱਕ ਨਹੀਂਗਾ ਮਮਤਾ ਬਨਰਜੀ ਵਾਹਿਦ ਮੁੱਖ ਮੰਤਰੀ ਆ ਜਿਹਦੀ ਟੈਰੀਟਰੀ ਤੇ ਈਡੀ ਵੀ ਨਹੀਂ ਜਾ ਸਕਦੀ ਜੇ ਕਿਸੇ ਮੁੱਖ ਮੰਤਰੀ ਦਾ ਮਨ ਕਰਦਾ ਹੋਵੇ ਸਾਡੀ ਟੈਰੀਟਰੀ ਨੂੰ ਇਸਤੇਮਾਲ ਨਹੀਂ ਕੀਤਾ ਜਾਖਦਾ ਜੋ ਇਸ ਵੇਲੇ ਸੁਨੀਲ ਜਾਖੜ ਜੀ ਬੋਲ ਰਹੇ ਆ ਕਹਿ ਰਹੇ ਆ ਉਹ ਜੋ ਕੇਂਦਰ ਨੇ ਅੰਦਰ ਪ੍ਰਸਤਾਵ ਰੱਖਿਆ ਸੀਗਾ ਠੀਕ ਹੈ ਉਹੀ ਬੋਲੀ ਬੋਲ ਰਹੇ ਕੰਟੈਕਟ ਬੇਸ ਖੇਤੀ ਔਰ ਸੁਨੀਲ ਜਾਖੜ ਜੀ ਜਿਹੜੇ ਲਾਉ ਨਾ ਕੇਂਦਰ ਸਰਕਾਰ ਨਾਤੀ ਆ ਉਹ ਉਹਦੇ ਲਾਉ ਦੇ ੱੱਬੇ ਧੋਣਾ ਚਾਹੁੰਦੇ ਆ ਧੁਪਨੇ ਨਹੀਂ ਹੈਗੇ ਏਡੀ ਛੇਤੀ ਜਿਹੜੇ ਕਿਸਾਨ ਜਿਹੜੇ ਪ੍ਰਦਰਸ਼ਨ ਕਰਦੇ ਵੀ ਜਖਮੀ ਵੀ ਹੋ ਰਹੇ ਜੀ ਇਹਨੂੰ ਤੁਸੀਂ ਕਿਦਾਂ ਦੇਖਦੇ ਹੋ ਜੀ ਆਖਰੀ ਸਰਕਾਰਾਂ ਦੇ ਦੇਖੋ ਸਵਾਲ ਤਾਂ ਇਹ ਹੈਗਾ ਵੀ ਕੇਂਦਰ ਸਰਕਾਰ ਸਾਨੂੰ ਰਾਜਤਾਨੀ ਜਾਣ ਦਿੰਦੀ ਗੋਲੀਆਂ ਉਹ ਚਲਾ ਰਹੇ ਹੰਜੀ ਗੋਣ ਉਹ ਚਲਾ ਰਹੇ ਆ ਬੁਲੇਟ ਉਹ ਚਲਾ ਰਹੇ ਆ 79 ਲੋਕਾਂ ਨੇ ਜ਼ਖਮੀ ਹੋਣਾ ਟੱਕਾ ਵਾ ਸਾਡੇ ਨਾਲ ਜਬਰ ਆ ਪਰ ਜਿਹੜੀ ਕਾਲ ਤੁਹਾਡੀ ਦਿੱਤੀ ਗਈ 6 ਤਰੀਕ ਨੂੰ ਜਾਣਾ ਤੁਸੀਂ ਦਿੱਲੀ ਟ੍ਰੇਨਾਂ ਰਾਹੀਂ ਜਾਂ ਬੱਸਾਂ ਰਾਹੀਂ ਜੋ ਤੁਸੀਂ ਕਿਹਾ ਆ ਕਿ ਲੱਗਦਾ ਕਿ ਕੇਂਦਰ ਜਾਣ ਦੇਗੀ ਹੁਣ ਵੀ ਕਿਉਂਕਿ 14 ਤਰੀਕ ਦੀ ਕਾਲ ਸੰਯੁਕਤ ਕਿਸਾਨ ਮੋਰਚੇ ਦੀ ਵੀ ਹੈਗੀ ਹੈ ਦੇਖੋ ਜਾਣ ਦਵੇ ਨਾ ਜਾਣ ਦਵੇ